ਆਜੋ ਆਜੋ, ਸਾਰੇ ਜੁੜ ਜਾਓ, ਤੁਹਾਡੇ ਨਾਲ ਮਿਲ ਕੇ ਗੱਲਾਂ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ, ਕਈ ਦਿਨਾਂ ਤੋਂ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਰਾਜਵੀਰ ਜਵੰਦੇ ਦੇ ਐਕਸੀਡੈਂਟ ਬਾਰੇ। ਲੋਕ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਪਾ ਕੇ ਅਫਵਾਹਾਂ ਫੈਲਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਕੁਝ ਖਬਰਾਂ ਸਹੀ ਹੁੰਦੀਆਂ, ਬਾਕੀ ਸਭ ਕੁਝ ਵਿਊ ਤੇ ਲਾਈਕ ਲੈਣ ਲਈ ਹੁੰਦਾ ਹੈਗਾ, ਸਭ ਝੂਠੀਆਂ ਖਬਰਾਂ ਹੁੰਦੀਆਂ। ਰਾਜਵੀਰ ਜਵੰਦੇ ਦਾ ਜਿਸ ਦਿਨ ਤੋਂ ਐਕਸੀਡੈਂਟ ਹੋਇਆ, ਉਸ ਦੇ ਉਸ ਦਿਨ ਤੋਂ ਉਸ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ। ਹੰਡਰਡ ਪਰਸੈਂਟ ਬ੍ਰੇਨ ਡੈੱਡ ਹੋ ਗਿਆ। ਸਪਾਈਨਲ ਕੋਰਡ ਦੇ ਵਿੱਚ ਤਿੰਨ ਇੰਜਰੀਆਂ, ਵੈਂਟੀਲੇਟਰ 'ਤੇ ਇੱਕ ਅਟੈਕ ਆ ਗਿਆ ਸੀ। ਹੁਣ ਤਾਂ ਸਭ ਕੁਝ ਵਾਹਿਗੁਰੂ ਦੇ ਹੱਥ ਹੈ, ਡਾਕਟਰ ਇਸ ਵਿੱਚ ਕੁਛ ਨਹੀਂ ਕਰ ਸਕਦੇ। ਫਿਰ ਇੱਕ ਮੂੰਹ ਚੱਕ ਕੇ ਵੀਡੀਓ ਪਾ ਦਿੰਦਾ, ਮੈਂ ਰਾਜਵੀਰ ਜਵੰਦੇ ਨੂੰ ਮਿਲ ਕੇ ਆਇਆ। ਉਹ ਕਹਿੰਦਾ ਬੋਲ ਪਿਆ ਰਾਜਵਿੰਦਰ, ਰਾਜਵੀਰ ਜਵੰਦਾ ਬੋਲ ਪਿਆ। ਕੋਈ ਕਹਿੰਦਾ ਉਹਨੇ ਮੂਵਮੈਂਟ ਕਰ ਲਈ, ਕੁਛ ਵੀ ਨਹੀਂ, ਉਸ ਦਿਨ ਦੀ ਕੋਈ ਮੂਵਮੈਂਟ ਨਹੀਂ ਗੀ। ਐਵੇਂ ਲੋਕ ਨਾ ਲਾਈਕ ਵਿਊ ਦੇ ਚੱਕਰ ਦੇ ਵਿੱਚ ਗੱਪ ਸੁੱਟੀ ਜਾਂਦੇ ਆ। ਸਹੀ ਜਾਣਕਾਰੀ ਇਹ ਹੈ ਕਿ ਉਸ ਰਾਜਵੀਰ ਜਵੰਦੇ ਦਾ ਬ੍ਰੇਨ ਹੰਡਰਡ ਪਰਸੈਂਟ ਡੈਮੇਜ ਹੋ ਗਿਆ ਸੀ। ਸਪਾਈਨਲ ਕੋਰਡ ਦੀਆਂ ਇੰਜਰੀਆਂ ਕਰਕੇ ਕੋਈ ਵੀ ਮੂਵਮੈਂਟ ਨਹੀਂ ਹੋਈ ਅਤੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਰਿਕਵਰੀ ਦੇ ਚਾਂਸ ਬਿਲਕੁਲ ਜ਼ੀਰੋ ਹੈ। ਸਭ ਕੁਝ ਵਾਹਿਗੁਰੂ ਦੇ ਹੱਥ ਹੈ, ਡਾਕਟਰ ਹੁਣ ਕੁਛ ਵੀ ਨਹੀਂ ਕਰ ਸਕਦੇ। ਯਾਰ, ਜਿਸ ਨਾਲ ਬੀਤਦੀ ਹੁੰਦੀ ਹੈ ਨਾ, ਉਸ ਨੂੰ ਪਤਾ ਲੱਗਦਾ। ਐਵੇਂ ਨਾ ਲਾਈਕ ਵਿਊ ਦੇ ਚੱਕਰ ਦੇ ਵਿੱਚ ਚਾਰ ਪੈਸਿਆਂ ਦੇ ਪਿੱਛੇ ਐਵੇਂ ਤੁਸੀਂ ਗੱਪ ਸੁੱਟੀ ਜਾਂਦੇ, ਮੂੰਹ ਚੱਕ ਕੇ ਵੀਡੀਓ ਪਾਈ ਜਾਂਦੇ ਹੋ। ਕਦੇ ਕਿਸੇ ਦੀ ਵੀਡੀਓ ਸ਼ੇਅਰ ਕਰ ਦਿੰਦੇ ਹੋ, ਕਦੇ ਕਿਸੇ ਦੀ ਵੀਡੀਓ ਸ਼ੇਅਰ ਕਰ ਦਿੰਦੇ ਹੋ। ਇਹ ਚੰਗੀ ਗੱਲ ਨਹੀਂ ਹੁੰਦੀ ਗੀ। ਜਿਹਤੇ ਬੀਤਦੀ ਹੈ ਨਾ, ਉਹੀ ਜਾਣਦਾ। ਉਹਨਾਂ ਉਸ ਰਾਜਵੀਰ ਜਵੰਦੇ ਦੇ ਪਰਿਵਾਰ 'ਤੇ ਦੇਖੋ ਨਾ ਕੀ ਬੀਤ ਰਹੀ ਹੈ। ਮੈਨੂੰ ਮੈਂ ਕਈ ਦਿਨਾਂ ਦੀ ਵੀਡੀਓ ਦੇਖੀ ਜਾਂਦੀ, ਮੈਨੂੰ ਬੜਾ ਗੁੱਸਾ ਆਈ ਜਾਂਦਾ ਸੀ ਯਾਰ, ਐਵੇਂ ਚੱਕ ਚੱਕ ਕੇ ਨਾ ਕਿਸੇ ਦਾ ਮਜ਼ਾਕ ਉਡਾਈ ਜਾਂਦੇ ਤੁਸੀਂ ਯਾਰ। ਚੰਗਾ ਇਨਸਾਨ ਆ, ਉਸਦੀ ਸਿਹਤ ਦੀ ਤੰਦਰੁਸਤੀ ਲਈ ਅਰਦਾਸ ਕਰਨਾ ਸਾਡਾ ਫਰਜ਼ ਬਣਦਾ ਹੈਗਾ। ਪੰਜਾਬੀ ਸੱਭਿਆਚਾਰ ਨੂੰ ਉਸ ਗਾਇਕ ਦੀ ਬਹੁਤ ਵੱਡੀ ਦੇਣ ਹੈ।
ਇੱਕ ਵਧੀਆ ਸਿੰਗਰ ਅਤੇ ਇੱਕ ਚੰਗਾ ਇਨਸਾਨ ਹੈ ਰਾਜਵੀਰ ਜਵੰਦਾ, ਅਤੇ ਸਾਡਾ ਫਰਜ਼ ਬਣਦਾ ਵੀ ਉਸ ਦੀ ਸਿਹਤ ਦੀ ਤੰਦਰੁਸਤੀ ਲਈ ਅਰਦਾਸ ਕਰੀਏ। ਬਾਕੀ ਐਵੇਂ ਫਾਲਤੂ ਦੀਆਂ ਨਾ ਅਫਵਾਹਾਂ ਨਾ ਉਡਾਇਆ ਕਰੋ, ਆਹ ਹੋ ਗਿਆ, ਆਹ ਹੋ ਗਿਆ, ਕੁਛ ਨਹੀਂ ਹੋਇਆ ਗਾ। ਜਿਹੜੀ ਸੱਚਾਈ ਹੈ ਉਹ ਸਾਰਿਆਂ ਦੇ ਸਾਹਮਣੇ ਲਿਆਇਆ ਕਰੋ। ਜੋ ਕੁਝ ਹੋਣਾ ਨਾ ਉਹ ਵਾਹਿਗੁਰੂ ਦੇ ਹੱਥ ਆ, ਉਸਨੂੰ ਕੋਈ ਨਹੀਂ ਟਾਲ ਸਕਦਾ। ਐਵੇਂ ਖਬਰਾਂ ਫੈਲਾ ਫੈਲਾ ਕੇ ਉਹਨਾਂ ਦੇ ਘਰ ਵਾਲਿਆਂ ਦਾ ਵਿਚਾਰਿਆਂ ਦਾ ਬੁਰਾ ਹਾਲ ਕਰੀ ਜਾਂਦੇ ਹੋ ਯਾਰ। ਕਈ ਐਵੇਂ ਚੱਕ ਕੇ ਮੂੰਹ ਚੱਕ ਕੇ ਵੀਡੀਓ ਪਾਈ ਜਾਂਦੇ ਆ ਅੱਗੇ ਬਾਈਕ ਤੇਜ਼ ਸੀਗੀ। ਰਾਜਵੀਰ ਜਵੰਦਾ ਸਿਰੇ ਦਾ ਰਾਈਡਰ ਸੀਗਾ, ਠੀਕ ਹੈ ਨਾ। ਤੁਹਾਡੇ ਵਰਗਿਆਂ ਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ, ਮੂੰਹ ਚੱਕ ਕੇ ਗੱਲਾਂ ਕਰਨ ਲੱਗ ਜਾਂਦੇ ਆ। ਅੱਗੇ ਤੇਜ਼ ਡਰਾਈਵਿੰਗ ਕਰਦਾ ਸੀਗਾ। ਥੋਥੋਂ ਤਾਂ ਖਾਲੀ ਸੜਕ 'ਤੇ ਸਾਈਕਲ ਨਹੀਂ ਚੱਲਦਾ, ਉਹਦੀ ਰੀਸ ਕੀ ਕਰ ਲਓਗੇ ਤੁਸੀਂ? ਐਵੇਂ ਬਕਵਾਸ ਨਾ ਮਾਰਿਆ ਕਰੋ ਕਿਸੇ ਬਾਰੇ। ਰਾਈਡਰ ਸ਼ਬਦ ਕੀ ਹੁੰਦਾ ਨਾ, ਗੂਗਲ 'ਤੇ ਸਰਚ ਮਾਰ ਕੇ ਪਤਾ ਕਰ ਲਿਓ। ਯਾਰ ਜਿਹਦੀ ਆਉਣੀ ਹੈ ਉਹਦੀ ਤਾਂ ਘਰੇ ਬੈਠੇ ਦੀ ਆ ਜਾਣੀ ਹੈ, ਤੁਸੀਂ ਐਵੇਂ ਅਫਵਾਹਾਂ ਠੋਕੀ ਜਾਂਦੇ ਹੋ। ਚੱਲ ਵਿਚਾਰੇ ਦੀ ਜੋ ਸੱਟ ਲਿਖੀ ਸੀ ਵਾਹਿਗੁਰੂ ਵੱਲੋਂ ਉਹ ਹੋ ਗਈ। ਕੋਈ ਜਾਣ ਬੁੱਝ ਕੇ ਤਾਂ ਨਹੀਂ ਚਾਹੁੰਦਾ ਹੈਗਾ ਵੀ ਮੇਰੇ ਸੱਟ ਵੱਜੇ। ਹਾਦਸੇ ਹੋ ਜਾਂਦੇ ਆ, ਬਾਕੀ ਸਾਰਾ ਕੁਝ ਵਾਹਿਗੁਰੂ ਦੇ ਹੱਥ ਹੁੰਦਾ, ਹੋਣੀ ਕਦੇ ਟਲਦੀ ਨਹੀਂ ਹੁੰਦੀ ਗੀ, ਕੋਈ ਨਹੀਂ ਟਾਲ ਸਕਦਾ ਹੋਣੀ ਨੂੰ। ਐਵੇਂ ਜ਼ਿਆਦਾ ਵਿਦਵਾਨ ਨਾ ਬਣਿਆ ਕਰੋ। ਮੈਂ ਰਾਜਵੀਰ ਜਵੰਦੇ ਦੀ ਸਿਹਤ ਦੀ ਕਾਮਯਾਬੀ ਲਈ ਅਰਦਾਸ ਕਰਦਾ, ਵਾਹਿਗੁਰੂ ਇਹੋ ਜਿਹੇ ਇਨਸਾਨ ਦੀ ਜ਼ਿੰਦਗੀ ਬਖਸ਼ ਦੇ। ਇਹੋ ਜਿਹੇ ਇਨਸਾਨਾਂ ਦੀ ਪੰਜਾਬ ਨੂੰ ਬਹੁਤ ਲੋੜ ਹੈ। ਪਿੰਡ ਦੇ ਲੋਕਾਂ ਨੇ ਰਾਜਵੀਰ ਜਵੰਦੇ ਨੂੰ ਹੜ੍ਹਾਂ ਬਾਰੇ ਇੱਕ ਵਾਰੀ ਫੋਨ ਕੀਤਾ ਸੀ, ਬਈ ਸਾਨੂੰ ਫੰਡ ਦੀ ਲੋੜ ਹੈ। ਅੱਗੋਂ ਰਾਜਵੀਰ ਜਵੰਦੇ ਨੇ ਜਵਾਬ ਦਿੱਤਾ, ਜਿੰਨਾ ਦਿਲ ਕਰਦਾ ਤੁਸੀਂ ਓਨਾ ਫੰਡ ਭਰ ਲਓ, ਮੇਰੇ ਨਾਮ 'ਤੇ ਕੱਟ ਦਿਓ ਫੰਡ ਜਿੰਨਾ ਤੁਸੀਂ ਚਾਹੁੰਦੇ ਹੋ, ਪਰ ਮੈਂ ਗੁਪਤ ਦਾਨ ਕਰੂੰਗਾ। ਬੰਦੇ ਦੀ ਸੋਚ ਦੇਖੋ, ਇੱਥੇ ਦਸ ਰੁਪਈਏ ਦੇ ਕੇ ਅਗਲਾ ਕਹਿ ਦਿੰਦਾ ਮੇਰਾ ਨਾਮ ਬੋਲਦੀ ਯਾਰ।
ਪਿੰਡ ਵਾਲਿਆਂ ਨੂੰ ਕਹਿ ਤਾ ਸੀਗਾ, ਤੁਸੀਂ ਜਿੰਨਾ ਅਮਾਊਂਟ ਭਰਨਾ ਭਰ ਲਓ, ਪਰ ਮੈਂ ਗੁਪਤ ਦਾਨ ਕਰੂੰਗਾ। ਐਡਾ ਜਿਗਰਾ ਇੱਕ ਚੰਗਾ ਇਨਸਾਨ ਹੀ ਕਰ ਸਕਦਾ ਜਿਹੜਾ ਪੰਜਾਬ ਦਾ ਭਲਾ ਸੋਚਦਾ ਹੋਵੇ। ਤੇ ਹੁਣ ਤੁਹਾਡਾ ਫਰਜ਼ ਨਹੀਂ ਬਣਦਾ ਹੈਗਾ, ਜਿਹੜਾ ਪੰਜਾਬ ਲਈ ਇੰਨਾ ਸੋਚਦਾ, ਉਸ ਦੀ ਸਿਹਤ ਦੀ ਕਾਮਯਾਬੀ ਲਈ ਅਰਦਾਸ ਕਰੀਏ? ਉਹ ਭਰਾਵੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਐਵੇਂ ਗਲਤ ਅਫਵਾਹਾਂ ਨਾ ਉਡਾਇਆ ਕਰੋ। ਜਵੰਦੇ ਦੇ ਪਰਿਵਾਰ ਤੋਂ ਪੁੱਛੋ ਉਸ 'ਤੇ ਕੀ ਬੀਤ ਰਹੀ ਹੈ। ਜੋ ਤੁਸੀਂ ਆਹ ਵੀਡੀਓ ਹੀ ਬਣਾ ਬਣਾ ਕੇ ਸੁੱਟ ਦਿੰਦੇ ਹੋ ਨਾ, ਬਹੁਤ ਦੁੱਖ ਹੁੰਦਾ, ਉਹਨਾਂ ਤੱਕ ਵੀ ਪਹੁੰਚਦੀਆਂ ਹੈਗੀਆਂ, ਤਕਲੀਫ ਹੁੰਦੀ ਹੈ। ਆਪਣਾ ਫਰਜ਼ ਬਣਦਾ, ਜਿਹੜਾ ਵੀ ਇਨਸਾਨ ਪੰਜਾਬ ਲਈ ਚੰਗਾ ਕਰਦਾ, ਆਪਾਂ ਉਹਦੀ ਸਪੋਰਟ ਕਰੀਏ, ਜਿਵੇਂ ਵੀ ਆਰਥਿਕ ਤੌਰ 'ਤੇ ਜਾਂ ਸੰਸਾਰਕ ਤੌਰ 'ਤੇ ਜਿੰਨੀ ਵੀ ਹੈਲਪ ਹੁੰਦੀ ਹੈ, ਸਾਨੂੰ ਕਰਨੀ ਚਾਹੀਦੀ ਹੈ। ਯਾਰ, ਜੇ ਕੁਛ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਅੱਗੇ ਅਰਦਾਸ ਤਾਂ ਕਰ ਸਕਦੇ ਹਾਂ। ਬਾਕੀ ਤੁਹਾਨੂੰ ਪਤਾ ਹੀ ਹੈ, ਭਾਈ ਹਵਾਰਾ, ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਢਿੱਲੇ, ਕਈ ਟਾਈਮ ਤੋਂ ਢਿੱਲੇ ਚੱਲ ਰਹੇ ਸੀ ਅਤੇ ਗੰਦੀ ਸਰਕਾਰ ਉਹਨਾਂ ਨੂੰ ਮਿਲਣ ਨਹੀਂ ਦੇ ਰਹੀ ਸੀਗੀ। ਸਾਡਾ ਉਸ ਪਾਸੇ ਵੱਲ ਵੀ ਧਿਆਨ ਜਾਣਾ ਜ਼ਰੂਰੀ ਬਣਦਾ। ਉੱਧਰ ਦੂਸਰੇ ਪਾਸੇ ਗੰਦੀ ਸਰਕਾਰ ਕਹਿ ਰਹੀ ਹੈ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਨੂੰ ਪੰਦਰਾਂ ਤਰੀਕ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ। ਪੰਜਾਬ ਦੇ ਵਿੱਚ ਸਾਰੇ ਬੀ ਐਸ ਐਫ ਲਗਾਤੀ। ਇਸ ਦੇ ਵਿੱਚ ਵੀ ਕੋਈ ਰਾਜ ਹੈ। ਸਾਨੂੰ ਇਸ ਪਾਸੇ ਵੱਲ ਵੀ ਧਿਆਨ ਦੇਣਾ ਚਾਹੀਦਾ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਾਨੂੰ ਇੱਕ ਬਹੁਤ ਵੱਡਾ ਮੋਰਚਾ ਆਰੰਭਣਾ ਪੈਣਾ, ਸਾਰਿਆਂ ਨੂੰ ਇਕਜੁੱਟ ਹੋ ਕੇ ਸਰਕਾਰ ਦੀਆਂ ਨਾਸਾਂ ਵਿੱਚ ਦਮ ਕਰਨਾ ਪੈਣਾ, ਫੇਰ ਜਾ ਕੇ ਸਾਡੀ ਜਿੱਤ ਹੋਣੀ ਹੈ। ਇੱਦਾਂ ਫੇਸਬੁੱਕ 'ਤੇ ਗੱਲਾਂ ਮਾਰਨ ਨਾਲ ਕੱਖ ਵੀ ਨਹੀਂ ਹੋਣਾ। ਯਾਰ, ਸਾਡੇ ਕੌਮੀ ਯੋਧੇ ਆ, ਸਾਰੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਰਿਹਾ ਕਰਾਈਏ। ਹੁਣ ਆਪਾਂ ਤਾਂ ਘਰੇ ਬੈਠ ਕੇ ਗੱਲਾਂ ਮਾਰੀ ਜਾਂਦੇ ਹਾਂ। ਤੀਹ ਤੀਹ ਪੈਂਤੀ ਪੈਂਤੀ ਸਾਲ ਜੇਲ੍ਹ ਦੇ ਵਿੱਚ ਲਾਉਣੇ ਬਹੁਤ ਵੱਡੀ ਗੱਲ ਹੁੰਦੀ ਹੈ, ਉਹ ਵੀ ਆਪਦੇ ਧਰਮ ਖਾਤਰ। ਬਾਕੀ ਮੇਰਾ ਤਾਂ ਸਲੂਟ ਆ ਯਾਰ ਇਹੋ ਜਿਹੇ ਸਿੰਘਾਂ ਨੂੰ ਜਿਨ੍ਹਾਂ ਦਾ ਐਡਾ ਜਿਗਰਾ ਯਾਰ। ਭਾਈ ਬਲਵੰਤ ਸਿੰਘ ਰਾਜੋਆਣਾ, ਜਦੋਂ ਜੱਜ ਨੇ ਕਹਿ ਤਾ ਤਾਂ ਫਾਂਸੀ ਤੇ ਮੱਥੇ 'ਤੇ ਤਿਉੜੀ ਵੀ ਨਹੀਂ ਆਈ ਸਿੰਘ ਦੇ।
ਪਹਿਲੀ ਵਾਰ ਮੈਂ ਫੇਸ ਟੂ ਫੇਸ ਦੇਖਿਆ ਯਾਰ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਬਾ ਕਮਾਲ ਹੁੰਦੇ ਆ। ਸਲੂਟ ਆ ਸਿੰਘਾ ਤੈਨੂੰ। ਬਾਕੀ ਜਿੰਨਾ ਜ਼ੋਰ ਲੱਗਦਾ ਜ਼ਰੂਰ ਲਾਵਾਂਗੇ। ਬਾਕੀ ਵਾਹਿਗੁਰੂ ਬੰਦੀ ਸਿੰਘਾਂ ਨੂੰ ਤੰਦਰੁਸਤੀ ਬਖਸ਼ੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਬਾਹਰ ਲੈ ਕੇ ਆਵੇ। ਇਹ ਸਰਕਾਰ ਕੁਝ ਨਹੀਂ ਵਿਗਾੜ ਸਕਦੀ। ਦਸਵੇਂ ਪਾਤਸ਼ਾਹੀ ਦਾ ਬੰਦੀ ਸਿੰਘਾਂ ਦੇ ਸਿਰ ਤੇ ਹੱਥ ਹੈ, ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ। ਯਾਦ ਰੱਖਿਓ ਮੇਰੀ ਗੱਲ ਇਹ। ਜਿਹੜਾ ਸਿੱਖ ਕੌਮ ਲਈ ਖੜਦਾ ਨਾ, ਦਸਵੇਂ ਪਾਤਸ਼ਾਹ ਹਮੇਸ਼ਾ ਨਾਲ ਹੁੰਦੇ ਆ ਉਹਦੇ, ਤੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ। ਸਰਕਾਰਾਂ ਸਰਕੂਰਾਂ ਦਾ ਪੈਰਾਂ 'ਚ ਰੋਲ ਦੇਣਗੇ ਸਾਡੇ ਬਾਬੇ। ਖਾਲਸੇ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਹੋਣੀ ਹੈ। ਬਸ ਹੁਣ ਤਾਂ ਮੇਰੀ ਦਿਲ ਇੱਛਾ ਹੈ ਵੀ ਬਸ ਖਾਲਸੇ ਦਾ ਰਾਜ ਦੇਖਣਾ ਗਾ। ਆਹ ਗੰਦੀਆਂ ਸਰਕਾਰਾਂ ਦਾ ਰਾਜ ਤਾਂ ਬਹੁਤ ਦੇਖ ਲਿਆ। ਇੱਕ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ, ਉਹੋ ਜਿਹਾ ਰਾਜ ਹੁਣ ਦੇਖਣਾ। ਉਹ ਰਾਜ ਤਾਂ ਸਿਰਫ ਖਾਲਸਾ ਹੀ ਕਰ ਸਕਦਾ, ਹੋਰ ਕਿਸੇ ਦੀ ਵੱਸ ਦੀ ਗੱਲ ਨਹੀਂ। ਜੇ ਖਾਲਸੇ ਦਾ ਰਾਜ ਲੈ ਕੇ ਆਉਣਾ ਨਾ, ਤਾਂ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਮੋਰਚਾ ਸੰਭਾਲਣਾ ਪੈਣਾ। ਫੇਰ ਦੇਖਿਓ ਤੁਸੀਂ, ਚਾਰੇ ਪਾਸੇ ਸਵਰਗ ਹੀ ਹੋਊਗਾ ਤੇ ਖੁਸ਼ੀਆਂ ਤੇ ਖੁਸ਼ੀਆਂ ਹੀ ਹੋਣਗੀਆਂ। ਬਾਕੀ ਕੋਈ ਰੋਕ ਨਹੀਂ ਸਕਦਾ, ਖਾਲਸੇ ਦਾ ਰਾਜ ਆਉਣਾ ਹੀ ਆਉਣਾ। ਬਾਕੀ ਤੁਹਾਡੇ ਜੋ ਵਿਚਾਰ ਹੈ ਮੇਰੇ ਨਾਲ ਸ਼ੇਅਰ ਕਰ ਲਿਆ ਕਰੋ, ਕਮੈਂਟ ਦੇ ਵਿੱਚ ਕਰ ਲਿਆ ਕਰੋ, ਮੈਸੇਜ ਕਰ ਦਿਆ ਕਰੋ। ਮੈਨੂੰ ਵੀ ਵਧੀਆ ਲੱਗਦਾ ਹੈਗਾ ਜਦੋਂ ਤੁਸੀਂ ਕਮੈਂਟ ਕਰਦੇ ਹੋ। ਮੈਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦਾ, ਬੰਦੀ ਸਿੰਘਾਂ ਨੂੰ ਪਰਮਾਤਮਾ ਜਲਦੀ ਤੋਂ ਜਲਦੀ ਰਿਹਾ ਕਰਵਾਵੇ ਤੇ ਗਾਇਕ ਰਾਜਵੀਰ ਜਵੰਦੇ ਦੀ ਹੈਲਥ ਜਲਦੀ ਜਲਦੀ ਠੀਕ ਹੋਵੇ ਤੇ ਵੀਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਦੇ ਘਰ ਜਾਵੇ ਤੇ ਇਸੇ ਤਰ੍ਹਾਂ ਹੀ ਪੰਜਾਬ ਦਾ ਨਾਂ ਰੌਸ਼ਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।